ਐਸੀ ਗੱਲਾਂ ਕਰ ਲੱਗੇ ਮੈਨੂੰ ਕਹਿੰਦੇ ਜਦੋਂ ਆਪਾਂ ਮਰਾਂਗੇ ਨੀਲੂ ਕੀ ਹੋਊਗਾ ਮੈਂ ਕਿਹਾ ਮੈਨੂੰ ਤਾਂ ਖੂਬ ਸਜਾ ਕੇ ਪੇਚੀ ਕਹਿੰਦੇ ਐਂਜਾ ਤੂੰ ਮਰੂਗਾ ਨਾ ਬੈਸਟ ਆਫ ਜਸਵਿੰਦਰ ਬੱਲਾ ਲਗਾਵਾ ਦੀ ਉਹ ਲੋਕ ਕਿ ਰੋਣ ਨਾ ਲੋਕ ਕਿ ਹੱਸਣ ਕਿ ਜਸਵਿੰਦਰ ਬੱਲਾ ਪਾਣੀ ਲੈ ਤੁਸੀਂ ਮਨਸਰ ਰੱਖੋ ਜੀ ਉਹ ਬਹੁਤ ਹਾਸਰੇ ਦੋਨਾਂ ਦਾ ਜਸਵਿੰਦਰ ਦਾ ਤੇ ਬਾਦ ਮਕੰਨ ਸ਼ਮਨ ਬਹੁਤ ਹਾਸਰਾ ਸੀ ਅਕਸਰ ਜਦੋਂ ਛਣਕਾਟਿਆਂ ਦੇ ਵਿੱਚ ਉਹ ਇੱਕ ਹਾਸੇ ਮਜ਼ਾਕ ਦੇ ਨਾਲ ਜਿਹੜਾ ਉਹ ਤੁਹਾਡੇ ਉੱਤੇ ਵੀ ਕਈ ਵਾਰ ਉਹ ਹਾਸ ਮਜ਼ਾਕ ਕਰ ਜਾਂਦੇ ਸੀਗੇ ਉਸ ਨੂੰ ਬਹੁਤ ਸਾਰੇ ਪਸੰਦ ਕੀਤਾ ਜਾਂਦਾ ਸੀਗਾ ਤੇ ਆਖਰੀ ਵਾਰ ਮੁਲਾਕਾਤ ਤੁਹਾਡੀ ਕਦੋਂ ਕੀਤੀ ਉਹਨਾਂ ਨਾਲ ਮੈਂ ਥੋੜੇ ਦਿਨ ਪਹਿਲਾਂ ਸੈਕਰੀਟਾਇਰ ਸੀ ਮਿਲ ਕੇ ਗਈ ਸੀ ਉਹ ਵੀ ਉਹ ਤੋਂ ਵੀ ਬਹੁਤ ਖਰਾਬ ਸੀ ਪਰ ਸਭ ਨੂੰ ਪੁੱਲਦੇ ਸੀ ਕਦੀ ਮਿੰਡੋਂ ਨਹੀਂ ਸੀ ਪੁੱਲਦੇ ਮੇਰੀਆਂ ਛੋਟੀਆਂ-ਛੋਟੀਆਂ ਗੱਲਾਂ ਵੀ ਯਾਦ ਰੱਖਦਾ ਪਰ ਮੇਰੇ ਦਿਲ ਨੂੰ ਉਹ ਤਾਂ ਹੀ ਲੱਗਿਆ ਸੀ ਕਿ ਬਹੁਤ ਜ਼ਿਆਦਾ ਵੀਕ ਹੋਏ ਹੋਏ ਹਨ ਕੱਲ ਬਾਲਾ ਜੀ ਕਹਿ ਰਹੇ ਸੀਗੇ ਕਿ ਦੁਬਾਰਾ ਫੇਰ ਗੱਲ ਚੱਲ ਰਹੀ ਸੀ ਕਿ ਸ਼ਨਕਾਟੇ ਸੀ ਦੁਬਾਰਾ ਰਿਵਾਈਵ ਕਰੀਏ ਦਰਸ਼ਕਾਂ ਦੀ ਮੰਗ ਸੀ ਕਿ ਉਹ ਕਸ ਸਕਦੇ ਜੀ ਹੁਣ ਪੂਰੀ ਹੋ ਸਕਦੀ ਹੈ ਕਿਉਂਕਿ ਉਹਸਾ ਜੀ ਹੰਤੇ ਨੌ ਸੁਪਨੇ ਨਾਲ ਚਲੇ ਗਏ ਅਸੀਂ ਦੋਨੋਂ ਵੀ ਉਸ ਹੀ ਸੁਪਨੇ ਨਾਲ ਜਾਵਾਂਗੇ ਦੇ ਉਹ ਗੱਦੀ ਫੋਟਾ ਨਹੀਂ ਹਟਾ ਉਹ ਨਹੀਂ ਸਕਦਾ ਉਹ ਨਹੀਂ ਸਕਦਾ ਸਰ ਕਾਫੀ ਨੀਲੂ ਜੀ ਕਾਫੀ ਜ਼ਿਆਦਾ ਇਮੋਸ਼ਨਲ ਹੋਏ ਨੇ ਕਿਉਂਕਿ ਪੁਰਾਣੇ ਦੰਗਰੇ ਨੇ ਯਾਦ ਕੀਤੇ ਨੇ ਆ ਬੁੱਕ ਬਿਲਕੁਲ ਜੀ ਨੀਲੂ ਜੀ ਦੇ ਪਾਵਕ ਹੋਏ ਨੇ ਕਿਉਂਕਿ ਤਿੰਨੋਂ ਇੱਕ ਦੂਸਰੇ ਦੀ ਜ਼ਿੰਦਗੀ ਦਾ ਅਟੁੱਟਾਂ ਆ ਸਾਨੂੰ ਇਸ ਤਰ੍ਹਾਂ ਲੱਗ ਰਿਹਾ ਕਿ ਸਾਰਾ ਜਹਾਨ ਖਤਮ ਕਰਕੇ ਚਲੇ ਗਏ ਆ ਅਸੀਂ ਜੋ ਕੁਝ ਕਰਦੇ ਸੀ ਅਸੀਂ ਜੋ ਕੁਝ ਸੋਚਦੇ ਸੀ ਅਸੀਂ ਉਹਨਾਂ ਦੇ ਸਿਰ ਤੇ ਸੋਚਦੇ ਸੀ ਸਾਨੂੰ ਲੱਗਦਾ ਸੀ ਉਹ ਹੈ ਤਾਂ ਸਭ ਕੁਝ ਪੋਸੀਬਲ ਆ ਸਭ ਕੁਝ ਇੰਪੋਸੀਬਲ ਕਰਕੇ ਚਲੇ ਗਏ ਆ ਉਹ ਬਹੁਤ ਚਲੇ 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 ਨੇ ਨਾ ਇਹ ਰੋਦਰ ਪਾਣੀ ਨੇ ਕਿਦੇ ਵੀ ਬਹੁਤ ਪੋਜ਼ਿਟਿਵ એનર્ਜੀ ਹੁੰਦੀ ਸੀ ਕਿਸੇ ਵੀ ਸ਼ੂਟ ਵੇਲੇ ਕਿਸੇ ਵੀ ਅਜਿਹੇ ਮੌਕੇ ਕਿਸੇ ਨੂੰ ਛੋਟਾ ਹੋਣ ਜਾਂ ਖਸੂਸ ਨਹੀਂ ਜਿਸ ਤਰ੍ਹਾਂ ਲੱਟੇ ਇਦਾਂ ਤਾਂ ਸਾਰੀ ਜ਼ਿੰਦਗੀ ਨਹੀਂ ਕਦੇ ਦੇਖਿਆ ਜਿਸ ਤਰ੍ਹਾਂ ਲੱਟੇ ਇਦਾਂ ਤਾਂ ਸਾਰੀ ਜ਼ਿੰਦਗੀ